ਸਤਿ ਸ੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਸੁੱਕਾ ਹੀ ਆਟਾ ਭੁੰਨ ਲਿਆ ਜੀ। ਅੱਜ ਰੂਟੀਨ ਸ਼ੇਅਰ ਕਰਦੇ ਹਾਂ ਜੀ ਦਿਨ ਦੀ। ਇੱਧਰ ਆਲੂ ਉਬਾਲੇ ਸੀ। ਇਹ ਮਲਾਈ ਹੈ ਗਰਮ ਦੁੱਧ ਦੀ ਤੇ ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਇਹਨੂੰ ਭੁੰਨ ਲਿਆ ਜੀ। ਹੁਣ ਇੱਦਾਂ ਹੈ, ਹੁਣ ਮਿੱਠੇ 'ਚ ਕੁਛ ਖਾਣ ਨੂੰ ਨਹੀਂ ਹੁੰਦਾ, ਪੰਜੀਰੀ ਖਤਮ ਹੋ ਗਈ, ਪਹਿਲਾਂ ਗਜਰੇਲਾ ਬਣਿਆ ਹੋਇਆ ਸੀ, ਉਹ ਵੀ ਖਤਮ ਹੋ ਗਿਆ। ਫਿਰ ਵੀ ਚਾਹ ਨੂੰ ਹੁੰਦਾ ਵੀ ਚਾਹ ਨਾਲ ਕੁਛ ਖਾਈਏ। ਇਹ ਖੰਜੂਰਾਂ ਹੈ ਜੀ, ਇਹਨਾਂ ਨੂੰ ਪੀਸ ਲਿਆ ਵਿੱਚ ਤੇ ਫਿਰ ਇਹਦੀਆਂ ਪਿੰਨੀਆਂ ਬਣਾ ਲਈਆਂ। ਥੋੜ੍ਹਾ ਜਿਹਾ ਚਲੋ ਘਿਓ ਹੋਰ ਪਾ ਕੇ ਵੀ ਆਪਾਂ ਇਹਨੂੰ ਵਧੀਆ ਭੁੰਨ ਸਕਦੇ ਸੀ, ਲੇਕਿਨ ਥੋੜ੍ਹਾ ਜਿਹਾ ਅਸੀਂ ਡਰਾਈ ਓ ਰੱਖਿਆ। ਇਹ ਆਲੂ ਮਟਰ ਜਿਹੜੇ ਉਬਾਲੇ ਤੇ ਹੁਣ ਇਹਨਾਂ ਨੂੰ ਉਹ ਕਰ ਦੇਣਾ, ਭਾਵੇਂ ਪਰੌਂਠੇ ਬਣਾ ਲਾਂਗੇ। ਰਾਤ ਨੂੰ ਕਚੌਰੀਆਂ ਬਣਾਈਆਂ ਸੀ, ਉਹਦੀ ਵੀਡੀਓ ਨਹੀਂ ਸੀ ਬਣਾ ਹੋਈ। ਅੱਜ ਸਵੇਰੇ ਦੇ ਆ ਜੀ ਭਾਂਡੇ ਵਗੈਰਾ ਸਾਫ਼ ਕਰੇ ਆ, ਥੋੜ੍ਹੀ ਜਿਹੀ ਟੂਟੀਆਂ ਵਗੈਰਾ ਸਾਫ਼ ਕਰਨੀਆਂ ਸੀ ਵੀ ਤਾਂ ਕਰਕੇ ਦਿਖਾਇਆ ਸੀ, ਉਹ ਫਿਰ ਵੀਡੀਓ ਨਹੀਂ ਬਣਾ ਹੋਈ। ਇਹ ਜਿਵੇਂ ਖੰਜੂਰਾਂ, ਇਹ ਪਾਣੀ 'ਚ ਭਿਉਂ ਲੈਂਦੇ ਆ ਜੀ। ਆਹ ਪਾਣੀ ਇਹਦਾ ਕਹਿ ਦਿੰਦੇ, ਇਹ ਭਾਂਡੇ 'ਚ ਪਾਣੀ ਪੀਣਾ ਚਾਹੀਦਾ ਆਪਾਂ ਨੂੰ, ਕਾਂਸੀ ਦੇ 'ਚ। ਸਵੇਰੇ ਮਟਰਾਂ ਵਾਲੇ ਚਾਵਲੇ ਬਣਾਏ ਸੀ, ਫਿਰ ਮਟਰ ਪਏ ਸੀ। ਇਹ ਪਿੰਨੀਆਂ ਬਣ ਗਈਆਂ ਤੀਆਂ ਜੀ। ਇਹ ਆਪਾਂ ਨੂੰ ਦਿਨ 'ਚ ਜ਼ਰੂਰ ਖੰਜੂਰਾਂ, ਪਾਣੀ ਜ਼ਰੂਰ ਪੀਣਾ ਚਾਹੀਦਾ ਹੈ। ਇਹ ਰਾਤ ਜੋ ਕਚੌਰੀਆਂ ਬਣੀਆਂ ਸੀ, ਉਹਨਾਂ ਦਾ ਫਿਰ ਬਚ ਗਿਆ ਸੀਗਾ। ਹੁਣ ਦੇਖੂੰਗੀ, ਪਰੌਂਠੇ ਬਣਾਵਾਂਗੀ ਸ਼ਾਇਦ ਦੁਪਹਿਰ ਨੂੰ, ਨਹੀਂ ਤੇ ਫਿਰ ਸ਼ਾਮ ਨੂੰ ਦੇਖ ਲਵਾਂਗੀ ਜੇ ਕਚੌਰੀਆਂ ਖਾਣੀਆਂ ਹੋਈਆਂ, ਨਹੀਂ ਤਾਂ ਆਲੂ ਮਟਰ ਦੀ ਸਬਜ਼ੀ ਬਣਾਉਣੀ ਹੈ ਜੀ। 2 ਕੁ ਵਜੇ, 3 ਕੁ ਚਾਹ ਪੀਵਾਂਗੇ ਜਦੋਂ, ਨਹੀਂ ਉਦੋਂ ਕਚੌਰੀਆਂ ਬਣਾ ਲਵਾਂਗੀ ਇਹਨਾਂ ਦੀਆਂ। ਹੋਲੀ ਖੇਲ ਰਹੇ ਹੈ ਬੱਚੇ ਬਾਹਰ, ਬਹੁਤ ਰੌਲਾ ਪੈ ਰਿਹਾ ਹੈ ਅਜੇ ਵੀ। ਮਸ਼ੀਨ 'ਚ ਕੱਪੜੇ ਧੋਣੇ ਪਾਏ ਹੋਏ ਸੀਗੇ, ਉਹ ਧੋ ਰਹੇ ਹਾਂ। ਕਾਫੀ ਟਾਈਮ ਹੋ ਗਿਆ, ਸਵੇਰ ਦੇ ਬੱਚੇ ਦੇਖ ਲਓ ਹੋਲੀ ਖੇਲ ਰਹੇ ਹੈ। ਇਹ ਸੋਫਿਆਂ ਦਾ ਕੱਪੜਾ ਸੈੱਟ ਕੀਤਾ ਹੈ ਜੀ, ਚਲੋ ਕੋਈ ਆ ਜਾਂਦਾ ਹੈ, ਇੱਕ ਵਾਰ ਗਿੱਲਾ ਕੱਪੜਾ ਫੇਰਤਾ ਸੀ। ਸਰਦੀ ਦੇ ਕੱਪੜੇ ਜਿਵੇਂ ਰਜਾਈਆਂ ਵਗੈਰਾ ਹੈ, ਉਹ ਵੀ ਨਾਲ ਦੀ ਨਾਲ ਥੋੜ੍ਹੀਆਂ ਜੋ ਰਹਿ ਗਈਆਂ ਨੇ। ਬਾਪੂ ਜੀ ਦੀ ਰਜਾਈ ਹੈ ਜੀ, ਉਹਨਾਂ ਦੇ ਕੱਪੜੇ ਹੈ ਇਹ। ਮੈਂ ਕਿਹਾ ਚਲੋ ਰਹਿ ਗਏ ਸੀਗੇ, ਇਹਨਾਂ ਨੂੰ ਰੱਖ ਦੇਵਾਂ।
ਇਹ ਜਿਹੜੇ ਹੋਲੀ ਨਾਲ ਰੰਗੇ ਹੋਏ ਕੱਪੜੇ ਸੀ, ਇਹ ਟਾਈਲਾਂ ਸਾਫ਼ ਕਰਨੀਆਂ ਨੇ। 10-15 ਕੁ ਮਿੰਟ ਬਾਥਰੂਮ ਨੂੰ ਵੀ ਲੱਗੇ ਜਾਂਦੇ ਨੇ, ਕਿਉਂਕਿ ਰੋਜ਼ ਨਹੀਂ ਤਾਂ ਤੀਜੇ ਦਿਨ ਤਾਂ ਆਪਾਂ ਨੂੰ ਇੱਦਾਂ ਥੋੜ੍ਹੀ ਜਿਹੀ ਸਫਾਈ ਕਰਨੀ ਪੈਂਦੀ ਹੈ, ਨਹੀਂ ਫਿਰ ਜ਼ਿਆਦਾ ਖਰਾਬ ਹੋ ਜਾਂਦੀਆਂ ਨੇ। ਉੱਦਾਂ ਇਹ ਨਹੀਂ ਹੈ ਵੀ ਰੋਜ਼ ਇਹ ਕਰ ਹੁੰਦਾ ਹੈ, ਦੂਜੇ ਤੀਜੇ ਦਿਨ ਟਾਈਲਾਂ ਨੂੰ ਸਾਫ਼ ਕਰ ਦਿੰਦੇ ਹਾਂ ਜੀ। ਇਹ ਜੋ ਕੱਪੜੇ ਹੁੰਦੇ ਨੇ ਵੀ ਹੁਣ ਆਪਾਂ ਨੂੰ ਨਹੀਂ ਚਾਹੀਦੇ, ਥੋੜ੍ਹੇ ਜਿਹੇ ਮੋਟੇ ਨੇ ਇਹ ਜ਼ਿਆਦਾ, ਇਹਨਾਂ ਨੂੰ ਹੁਣ ਆਪਾਂ ਨੇ ਤੈਅ ਲਾ ਕੇ ਰੱਖ ਦੇਣਾ। ਫਿਰ 11 ਕੁ ਵੱਜ ਗਏ ਸੀਗੇ, ਦੁਬਾਰੇ ਭੁੱਖ ਲੱਗ ਗਈ। ਹਾਂਜੀ, ਇਸ ਤੋਂ ਬਾਅਦ ਚਾਹ ਬਣਾ ਲਈ ਤੀ, ਤੁਸੀਂ ਵੀ ਪੀ ਲਓ ਜੀ, ਆ ਜਾਓ ਚਾਹ। ਚਾਹ ਨਾਲ ਆਏ ਆ, ਚਲੋ ਇੱਕ ਟਾਈਮ ਜਿਹਾ ਹੁੰਦਾ ਵੀ ਹੁਣ ਚਾਹ ਦਾ ਟਾਈਮ ਹੋ ਗਿਆ, ਚਾਹ ਬਣਾ ਲਈਏ, ਆਦਤ ਜੀ ਬਣੀ ਹੋਈ ਹੈ। ਇਹ ਪਿੱਤਲ ਦਾ ਗਲਾਸ ਹੈ, ਮੰਮੀ ਹਜ਼ੂਰ ਸਾਹਿਬ ਤੋਂ ਲਿਆਏ ਤੇ ਉਹ ਵੀ ਗਏ ਸੀ 23 ਫਰਵਰੀ ਨੂੰ ਗਏ ਸੀ ਐਤਕੀ ਉਹ। ਅਤੇ ਨਾਲ ਖੰਜੂਰਾਂ ਖਾ ਲੈਂਦੇ ਹਾਂ ਜੀ ਚਾਹ ਨਾਲ। ਅੱਜ ਮੌਸਮ ਵੀ ਬੱਦਲਵਾਈ ਤੀ, ਤਾਂ ਦਿਲ ਕੀਤਾ ਵੀ ਚਲੋ ਚਾਹ ਬਣਾ ਲੈਂਦੇ ਹਾਂ ਇਸ ਟਾਈਮ। ਇਹ ਆਲੂਆਂ ਦਾ ਫਿਰ ਦੇਖਦੀ ਹਾਂ ਜੀ, ਪਰੌਂਠੇ ਬਣਾਵਾਂਗੀ, ਆਟਾ ਗੁੰਨ ਲਾਂ। ਇਹ ਕਚੌਰੀਆਂ ਵਾਲਾ ਤੇਲ ਥੋੜ੍ਹੇ ਹੀ ਸੀ, 4-5 ਕੇ ਬਣਾਈਆਂ ਤੀਆਂ, ਕਿਉਂਕਿ ਰਾਤ ਨੂੰ ਫਿਰ ਹੈਵੀ ਜ਼ਿਆਦਾ ਹੋ ਜਾਂਦਾ ਹੈ। ਇਹ ਗੰਨੇ ਦੀ ਟਰਾਲੀ ਭਰਨੀ ਤੀ ਜੀ ਅੱਜ। ਇਹਨਾਂ ਦੇ ਵੀ ਕੱਪੜੇ ਰੰਗ ਹੋ ਗਏ ਤੇ ਹੋਲੀ ਦੇ ਰੰਗਾਂ ਨਾਲ। ਤੁਹਾਨੂੰ ਫੁੱਲ ਦਿਖਾਉਂਦੀ ਹਾਂ, ਥੋੜ੍ਹੇ ਨੇ ਬੂਟੇ, ਛੋਟੇ ਗਮਲੇ ਨੇ, ਦੋ ਕੁ ਵੱਡੇ ਨੇ। ਇਹ ਫਲਾਵਰ ਬੜੇ ਪਿਆਰੇ ਲੱਗੇ, ਤੁਹਾਨੂੰ ਵੀ ਸ਼ਾਇਦ ਵਧੀਆ ਲੱਗਣਗੇ ਜੀ। ਕੱਪੜੇ ਸੁੱਕ ਗਏ ਤੇ ਜੀ ਕੱਪੜੇ ਹੁਣ ਪਾ ਕੇ ਆਉਂਦੇ ਆ ਰੱਸੀ 'ਤੇ। ਇੱਧਰ ਫਿਰ ਮੈਂ ਕਿਹਾ ਚਲੋ ਪਹਿਲਾਂ ਚਾਹ ਪੀ ਲੈਂਦੇ ਹਾਂ, ਚਾਹ ਪੀਤੀ, ਫਿਰ ਉਸ ਤੋਂ ਬਾਅਦ ਸੁੱਕਣੇ ਪਾਉਣ ਗਈ ਤੀ। ਬਾਪੂ ਜੀ ਚਾਹ ਪੀ ਕੇ ਪੈ ਗਏ ਸੀ। ਅੱਜ ਸੰਗਰਾਂਦ ਸੀ। ਹੋਲੇ ਮਹੱਲੇ ਦੀਆਂ ਸਭ ਸੰਗਤਾਂ ਨੂੰ ਜੀ ਬਹੁਤ ਲੱਖ ਲੱਖ ਮੁਬਾਰਕਾਂ ਜੀ। ਮਾਫੀ ਚਾਹੁੰਦੀ ਹਾਂ, ਮੈਨੂੰ ਪਹਿਲਾਂ ਕਹਿਣਾ ਚਾਹੀਦਾ ਸੀ।
ਚੌਪਈ ਸਾਹਿਬ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਇ ਚਿੱਤ ਕੀ ਇੱਛਾ।
ਅਤੇ ਫਿਰ ਕੋਸ਼ਿਸ਼ ਕਰਦੀ ਹੁੰਦੀ ਹਾਂ ਜੀ ਵੀ ਕੰਮ ਕਰਦੇ ਹੋਏ ਵੀ ਪਾਠ ਕਰ ਲਿਆ ਜਾਵੇ।
ਤਵ ਚਰਨ ਮਨ।
ਇਹ ਹੋਲੀ ਨਾਲ ਦੇਖ ਲਓ ਸਾਰੇ ਹੀ ਰੰਗਿਆ ਹੋਇਆ ਏ।
ਕੱਪੜੇ ਸੁੱਕਣੇ ਪਾਤੇ ਸੀ। ਅੱਜ ਥੋੜ੍ਹਾ ਜਿਹਾ ਮੌਸਮ ਵੀ ਬੱਦਲਵਾਈ ਦਾ ਹੈ ਤੇ ਐਂ ਸੀ ਵੀ ਚਲੋ ਜਲਦੀ ਚੱਕ ਲਵਾਂਗੀ। ਇਹ ਥੋੜ੍ਹੀਆਂ ਜਿਹੀਆਂ ਆਪਣੇ ਆਪ ਹੀ ਦੇਖਿਆ ਸੀ, ਉੱਦਾਂ ਬਣਾ ਲੈਂਦੀ, ਪਾਥੀਆਂ ਪੱਥੀਆਂ ਸੀ। ਫਿਰ ਹੁਣ ਸ਼ਾਮ ਦਾ ਸ਼ੁਰੂ ਹੋ ਜਾਂਦਾ ਏ 3 ਕੁ ਵਜੇ ਤੋਂ, 2:30 ਕੁ ਵਜੇ ਤੋਂ ਹੀ, ਕਿਉਂਕਿ ਮੰਮੀ ਗਏ ਹੋਏ ਨੇ, ਇਸ ਲਈ ਮੈਨੂੰ ਐਂ ਹੁੰਦਾ ਵੀ ਮੈਂ ਜਲਦੀ ਸਬਜ਼ੀ ਸਭ ਨਿਬੇੜਾਂ। ਅਤੇ ਬੱਦਲ ਵੀ ਹੋਇਆ ਹੋਇਆ ਤਾਂ ਉਹਦੇ ਕਰਕੇ ਫਿਰ ਜਲਦੀ ਉਹ ਤੜਕਾ ਲਗਾ ਕੇ ਚੁੱਲ੍ਹੇ 'ਤੇ ਅੱਗ ਬਾਲ ਲਈ ਤੀ ਅਤੇ ਚੁੱਲ੍ਹੇ 'ਤੇ ਤੜਕਾ ਲਾ ਕੇ ਸ਼ੁਰੂ ਸਬਜ਼ੀ ਧਰਤੀ ਤੀ ਜੀ। ਇੱਧਰ ਫਿਰ ਆਟਾ ਗੁੰਨ ਲਿਆ ਵੀ ਆਲੂ ਵਾਲੇ ਪਰੌਂਠੇ ਬਣਾਉਣੇ ਨੇ। 3 ਕੁ ਵਜੇ ਦਾ ਟਾਈਮ ਹੋ ਗਿਆ ਤਾ ਜੀ। ਇਹ ਤੇਲ ਘੱਟ ਲਗਾਇਆ ਹੋਇਆ ਏ, ਸਿੰਗਲੇ ਬਣਾਏ ਨੇ। ਬਾਪੂ ਜੀ ਤੇ ਡੈਡੀ ਜੀ ਨੂੰ ਸਿੰਗਲ ਬਣਾਉਣੇ ਪੈਂਦੇ ਨੇ ਤੇ ਤੇਲ ਵੀ ਘੱਟ ਲਗਾਉਣਾ ਪੈਂਦਾ ਹੈ, ਕਿਉਂਕਿ ਇਹ ਫਿਰ ਜ਼ਿਆਦਾ ਹੈਵੀ ਹੋ ਜਾਂਦੇ ਆ। ਇਸ ਲਈ ਥੋੜ੍ਹਾ ਥੋੜ੍ਹਾ ਹਲਕਾ ਜਿਹਾ ਤੇਲ ਲਗਾਇਆ ਤਾ ਜੀ। ਇੱਧਰ ਇਹ 4 ਕੁ ਦਿਨ ਦੀ ਮਲਾਈ ਹੋਈ ਹੋਈ ਤੀ, ਇਹਨੂੰ ਗਰਮ ਕਰਿਆ ਏ, ਫਿਰ ਇਹਦਾ ਦਹੀਂ ਲਗਾ ਦਾਂਗੀ। ਹੁਣ ਮੱਝਾਂ ਹਟੀਆਂ ਹੋਈਆਂ ਨੇ ਤੇ ਦੁੱਧ ਮੁੱਲ ਹੀ ਲੈਂਦੇ ਨੇ, ਫਿਰ ਵੀ ਚਲੋ 4 ਕੁ ਦਿਨ ਦੀ ਮਲਾਈ ਹੋ ਕੇ ਮੱਖਣੀ ਆ ਜਾਂਦੀ ਹੈ। ਲੱਸੀ ਤਾਂ ਫਿਰ ਰੋਜ਼ ਹੀ ਪੀਂਦੇ ਨੇ। ਮਲਾਈ ਨੂੰ ਗਰਮ ਕਰ ਲੈਣਾ ਚੰਗੀ ਤਰ੍ਹਾਂ, ਫਿਰ ਇਹਨੂੰ ਜਾਗ ਲਗਾਉਣਾ ਹੈ। ਦਹੀਂ ਜਮਾਵਾਂਗੀ ਜੀ, ਵਿੱਚ ਉਬਾਲੀ ਦਿੱਤਾ ਹੋਇਆ ਦੁੱਧ ਪਾ ਦਾਂਗੀ ਥੋੜ੍ਹਾ ਜਿਹਾ। ਇਹਨੂੰ ਉਬਾਲੀ ਆ ਗਈ ਹੈ ਮਲਾਈ ਨੂੰ ਚੰਗੀ ਤਰ੍ਹਾਂ। ਹੁਣ ਇਹ ਦਹੀਂ ਲਗਾਉਣ ਲਈ ਠੰਡਾ ਕਰਿਆ ਹੋਇਆ ਹੈ ਜੀ। ਇਹਦੇ 'ਚ ਦੂਜਾ ਦੁੱਧ ਪਾ ਦੇਣਾ ਉਬਾਲੀ ਦਿੱਤਾ ਹੋਇਆ। ਇੰਨੇ ਕੁ ਨਾਲ ਵੀ 2 ਕੁ ਦਿਨ, 3 ਦਿਨ ਲੰਘ ਜਾਂਦੇ ਨੇ। ਪਾਣੀ ਪੈ ਜਾਂਦਾ ਲੱਸੀ ਵਿੱਚ ਅਤੇ ਉਸ ਤੋਂ ਬਾਅਦ ਪੀਣ ਵਾਲਾ ਵੀ ਜਿਹੜਾ ਕੱਚਾ ਪਿਆ ਤਾ ਉਹ ਗਰਮ ਧਰਤਾ, ਕਿਉਂਕਿ ਬਈਏ ਲੱਗੇ ਹੋਏ ਸੀ, ਦੁੱਧ ਜ਼ਿਆਦਾ ਮੰਗਾ ਹੋਇਆ ਤਾ। ਇਹਨੂੰ ਹੁਣ ਜਾਗ ਲਗਾ ਦਿੱਤਾ ਜੀ। ਇਹ ਕੜਾਹੀ ਫਿਰ ਐਂ ਸੀ ਵੀ ਸਬਜ਼ੀ ਬਣ ਗਈ। ਇਹ ਕੜਾਹੀ ਕਾਫੀ ਗੰਦੀ ਹੋ ਜਾਂਦੀ ਹੈ, ਫਿਰ ਇਹਨੂੰ ਸਵਾਹ ਨਾਲ ਹੀ ਸਾਫ਼ ਕਰਨਾ ਪੈਂਦਾ ਹੈ। ਇਸ ਲਈ ਫਿਰ ਸਵਾਹ ਨਾਲ ਥੋੜ੍ਹੀ ਜਿਹੀ ਰਗੜੀ ਸੀ।
ਆਹ ਪਾਸਾ ਹੁਣ ਇੱਦਾਂ ਵੀ ਇਹਨੂੰ ਘੱਟ ਮਾਂਜਦੇ ਆ, ਕਾਲਾ ਹੀ ਹੋ ਗਿਆ ਜੀ। ਹੁਣ ਵਿੱਚੋਂ ਥੋੜ੍ਹੀ ਜਿਹੀ ਸਵਾਹ ਲਗਾ ਕੇ ਚੰਗੀ ਤਰ੍ਹਾਂ, ਵੈਸੇ ਥੋੜ੍ਹਾ ਜਿਹਾ ਵਿੱਚ ਰੇਤਾ ਮਿਕਸ ਕਰਕੇ ਫਿਰ ਐਨ ਚਮਕ ਜਾਂਦੀਆਂ ਕੜਾਹੀਆਂ। ਫਿਰ ਉਸ ਤੋਂ ਬਾਅਦ ਗੈਸ ਕਾਫੀ ਗੰਦਾ ਹੋਇਆ ਹੋਇਆ ਸੀ, ਵੀ ਚਲੋ ਪਹਿਲਾਂ ਗੈਸ ਵੀ ਸਾਫ਼ ਕਰ ਲਾਂ। ਗੈਸ ਸਾਫ਼ ਕੀਤਾ। ਫਿਰ ਜੇ ਟੂਟੀਆਂ ਰਹਿੰਦੀਆਂ ਸੀ ਭਾਂਡੇ ਮਾਂਜ ਕੇ, ਫਿਰ ਉਹ ਵੀ ਸਾਫ਼ ਕਰਨੀਆਂ ਸੀ, ਉਹ ਕੀਤੀਆਂ ਨਾਲ ਹੀ। ਛੋਟੇ ਛੋਟੇ ਕੰਮ ਹੀ ਆਪਾਂ ਸਭ ਨੂੰ ਲੇਡੀਜ਼ ਨੂੰ ਹੁੰਦੇ ਨੇ, ਇਹ ਕੰਮ ਇਹ ਕਰਨੇ ਹੀ ਪੈਂਦੇ ਨੇ। ਫਿਰ ਐਂ ਕਾਫੀ ਮੈਸੀ ਹੋ ਜਾਂਦੀ ਹੈ ਕਿਚਨ ਵੀ। ਇਹ ਵੀ ਚੰਗੀ ਤਰ੍ਹਾਂ ਅਜੇ ਰਹਿ ਗਿਆ ਸੀ ਥੋੜ੍ਹਾ ਜਿਹਾ, ਕਿਉਂਕਿ ਵਾਲੀ ਜਿਵੇਂ ਉੱਪਰ ਫਿਰ ਕਾਫੀ ਖਰਾਬ ਹੋਇਆ ਵਾ ਹੁੰਦਾ ਹੈ ਗੈਸ, ਚੰਗੀ ਤਰ੍ਹਾਂ ਰਗੜਿਆ ਨਹੀਂ ਸੀ ਅਜੇ ਵੀ। ਹੁਣ ਇਹ ਸਾਰੀਆਂ ਟੂਟੀਆਂ ਸਾਫ਼ ਕਰੀਆਂ ਜੀ, ਨਾਲ ਦੀ ਨਾਲ ਹੋਈ ਜਾਣ, ਚਲੋ ਸਾਫ਼ ਰਹਿੰਦਾ ਏ, ਨਹੀਂ ਫਿਰ ਜ਼ਿਆਦਾ ਟਾਈਮ ਲੱਗਦਾ ਇਹਨਾਂ ਨੂੰ ਸਾਫ਼ ਕਰਨ ਲਈ। ਇਹਨਾਂ ਲਈ ਸਪੈਸ਼ਲ ਇੱਕ ਆਉਂਦਾ ਜੈਲ ਜਿਹਾ, ਉਹ ਲਗਾਉਂਦੇ ਹੁੰਦੇ ਆ ਫਿਰ ਦੀਵਾਲੀ ਟਾਈਮ। ਉੱਦਾਂ ਵੀ ਚਲੋ ਹੁਣ ਜਿਵੇਂ ਕਣਕਾਂ 'ਤੇ ਬਾਅਦ ਸਫਾਈ ਸ਼ੁਰੂ ਹੋਊਗੀ ਥੋੜ੍ਹੀ ਬਹੁਤੀ, ਜੋ ਧੂੜ ਮਿੱਟੀ ਆਈ ਹੋਈ ਹੈ ਦਰਵਾਜ਼ਿਆਂ 'ਤੇ, ਉਹ ਸਾਫ਼ ਕਰਾਂਗੇ।